ਅ 100 ਪਿੰਡ ਹੈ ਅ ਭਾਈ ਪਤਾ ਹੈ ਅਮਰ ਨੇ ਨਹੀਂ ਪਤਾ ਹੈ ਯਾਰ ਅੱਜ ਅਜਨਾਲਾ ਹਲਕੇ ਦੇ ਤਕਰੀਬਨ 100 ਤੋਂ ਵੱਧ ਪਿੰਡਾਂ ਵਿੱਚ 200 ਟਰਾਲੀਆਂ ਅਚਾਰ ਦੀਆਂ ਪਤਵਾਂ ਵੇਚਾਰਦੀ ਹੈ ਅਸੀਂ ਰਵਾਨਾ ਕੀਤੀ ਹੈ ਹਰ ਪਿੰਡ ਤੋਂ ਟਰਾਲੀਆਂ ਆਈਆਂ ਹੈ ਉਹ ਇੱਥੋਂ ਚਾਰ ਲੈ ਕੇ ਆਪਣੇ ਪਿੰਡ ਦੇ ਪਸ਼ੂਆਂ ਵਾਸਤੇ ਲੈ ਕੇ ਜਾ ਰਹੀਆਂ ਤੇ ਮੈਂ ਜੋਤ ਸਿੰਘ ਸਮਰਾਜੀ ਜਿਹੜੇ ਸਾਡੇ ਇੰਚਾਰਜ ਇਹਨਾਂ ਨੂੰ ਆ ਵੀ ਕਿਹਾ ਕਿ ਜਲਦੀ ਹੀ ਸਾਨੂੰ ਲਿਸਟ ਬਣਾ ਕੇ ਦੱਸਣ ਕਿੰਨੇ ਕਣਕ ਦੇ ਬੀਜ ਦੀ ਲੋੜ ਹੈ ਉਹ ਵੀ ਲਿਸਟ ਆ ਜਾਣ ਉਹ ਵੀ ਅਸੀਂ ਜਲਦੀ ਜਲਦੀ ਭੇਜਾਂਗੇ ਤੇ ਨਾਲੇ ਜਿਹੜੇ ਗਰੀਬ ਪਰਿਵਾਰ ਹੈ ਜਿਹੜੇ ਵਿਚਾਰੇ ਦਿਹਾੜੀ ਜਾਂਦੇ ਸੀ ਹੜ ਕਰਕੇ ਉਹਨਾਂ ਦੀ ਹੋ ਗਈ ਦਿਹਾੜੀ ਮਰ ਗਈ ਅਸੀਂ ਸ਼ੋਮਨੀ ਕਾਲੀਦਲ ਉਹਨਾਂ ਨੂੰ 50 ਹਜ਼ਾਰ ਪਰਿਵਾਰਾਂ ਨੂੰ ਕਣਕ ਵੀ ਦੇਊਗਾ ਉਹ ਵੀ ਲਿਸਟਾਂ ਅਸੀਂ ਤਿਆਰ ਕਰਾ ਰਹੇ ਆ ਅਗਲੇ ਦਿਨਾਂ 'ਚ ਮੈਂ ਪੂਰੇ ਉਸ ਇਲਾਕੇਾਂ 'ਚ ਰਹੂੰਗਾ ਤੇ ਸਾਡੀ ਸਮੁੱਚੀ ਪਾਰਟੀ ਦੀ ਟੀਮ ਸਾਰੇ ਯੂਥ ਵਿੰਗ ਸਾਰਿਆਂ ਦੀ ਡਿਊਟੀ ਲੱਗੀ ਹੈ ਕਿ ਜਿਹੜਾ ਜਿਹੜਾ ਸਮਾਨ ਹੈ ਘਰ-ਘਰ ਪਿੰਡ-ਪਿੰਡ ਜਾ ਕੇ ਰਾਹਤ ਪਹੁੰਚਾਉਣ ਕਿਉਂਕਿ ਪਿੰਡ-ਪਿੰਡ ਜਾਣਗੇ ਘਰ-ਘਰ ਜਾਣਗੇ ਤੇ ਰਾਹਤ ਅਸਲੀ ਜਗ੍ਹਾ ਤੇ ਪਹੁੰਚ ਜੂਗੀ ਤੇ ਅਸੀਂ ਅਗਲੇ 2 ਦਿਨਾਂ ਦੇ ਅੰਦਰ ਤਕਰੀਬਨ 112 ਮੈਡੀਕਲ ਕੈਂਪ ਦੀਆਂ ਟੀਮਾਂ ਤਿਆਰ ਕਰ ਲਈਆਂ ਤੇ ਉਹ ਟੀਮਾਂ ਵੀ ਅਸੀਂ ਅਕਵਾ ਕਲਾਕਿਆਂ ਵਿੱਚ ਅਸੀਂ ਆਪ ਭੇਜਾਂਗੇ ਤੇ ਜਿਵੇਂ ਇਹਨਾਂ ਨੂੰ ਜਿੰਨੀਆਂ ਟੀਮਾਂ ਦੀ ਲੋੜ ਹੈ ਦੋ ਤਿੰਨ ਦਿਨਾਂ ਚ ਉਹ ਮੈਡੀਕਲ ਟੀਮਾਂ ਵੀ ਜਿੱਥੇ ਇਲਾਜ ਵੀ ਮੁਫਤ ਹੋਊਗਾ ਡਾਕਟਰ ਵੀ ਆਉਣਗੇ ਤੇ ਨਾਲੇ ਪਸ਼ੂ ਡਾਕਟਰਾਂ ਦੀ ਵੀ ਟੀਮਾਂ ਅਸੀਂ ਬਣਾ ਲਈਆਂ ਕਿ ਜਾਨਵਰ ਜਿੱਥੇ ਬਿਮਾਰ ਹੈ ਉੱਥੇ ਜਾ ਕੇ ਉਹ ਜਾਨਵਰਾਂ ਦਾ ਵੀ ਇਲਾਜ ਕਰ ਸਕਦੇ ਸਨ ਸਾਬ ਪਹਿਲ ਵਿਧਾਨ ਸਭਾ ਸੈਸ਼ਨ ਸੀ ਨਾ ਕੋਈ ਸੀਰੀਅਸ ਡਿਸਕਸ਼ਨ ਹੋਈ ਨਾ ਕੋਈ ਅਨਾਉਂਸਮੈਂਟ ਲੋਕਾਂ ਦੇ ਪੈਸੇ ਦੇ ਟਾਈਮ ਦੀ ਵੇਸਟੇਜ ਹੋਈ ਹੈ ਜੀ ਭਗਵੰਤ ਮਾਨ ਆਪਣੀ ਨਲਾਕੀ ਲੁਕੋਣ ਵਾਸਤੇ ਆ ਡਰਾਮਾ ਕਰਦਾ ਸੈਸ਼ਨ ਦੀ ਕੀ ਲੋੜ ਹੈ ਨਾ ਫੈਸਲਾ ਕੀਤਾ ਕੱਲੇ ਮਖੌਲ ਕਰਕੇ ਪੂਰਾ ਦਿਨ ਬਰਬਾਦ ਕਰਤਾ ਤੇ ਘਟ ਕੋੜ 20 25 ਕਰੋੜ ਦਾ ਨੁਕਸਾਨ ਕਰਾ ਦਿੱਤਾ ਦੇਖੋ ਆਪਾਂ ਫਸ ਗਏ ਆ ਆ ਝਾੜੂਆਂ ਵਾਲੇ ਨੇ ੱਗੀ ਮਾਰ ਕੇ ਆਪਣੀ ਸਰਕਾਰ ਬਣਾ ਲਈ ਐ ਆ ਡੇਢ ਸਾਲ ਔਕੇ ਸੋ ਕਿਟ ਪਾ ਲਈਏ ਪਰ ਆ ਜਿੰਨਾ ਤੱਕ ਰਹਿਣਗੇ ਇੱਕ ਇੱਕ ਦਿਨ ਖਤਰਾ ਪੰਜਾਬ ਵਸਤੀਆ ਚਾੜੂਆਂ ਦਾ ਪਤਾ ਖਤਰੇ ਹੁਨ ਚਾਈਨਾ ਵਾਇਰਸ ਹਲਦੀ ਵਾਇਰਸ ਵੀ ਆ ਗਿਆ ਉਹਦੇ ਵਾਸਤੇ ਇਮੀਡੀਏਟਲੀ ਸਪਰੇਅ ਦੀ ਲੋੜ ਹੈ ਮੈਂ ਕੋਈ ਕਹ ਸੀ ਜਿਹੜਾ ਅਸੀਂ ਅਸੀਂ ਮਸ਼ੀਨਾਂ ਭੇਟੀਆਂ ਉਹ ਜਿਹੜੀ ਡਿਫੋਗਿੰਗ ਵਾਲੀਆਂ ਅਸੀਂ ਹਰ ਯੂਥ ਅਕਾਲੀ ਦਲ ਦੇ ਵਰਕਰ ਨੂੰ ਕਿਹਾ ਇੱਕ ਮਹੀਨਾ ਪੂਰੇ ਜਿਹੜੇ ਪਿੰਡਾਂ ਚੜਾਏ ਐ ਇੱਕ ਮਹੀਨਾ ਪੂਰਾ ਹਰ ਰੋਜ਼ ਉਸ ਸਪਰੇਅ ਕਰਿਆ ਕਰਨੇ ਘਰ ਘਰ ਜਾ ਕੇ ਮਤਲਬ ਦੋਰੀਆਂ ਨੂੰ ਮੈਂ ਕਿੰਦਾ ਦੇਖ ਰਿਹਾ ਮਾਫ਼ ਕਰ ਲੈ ਮੈਨੂੰ ਬੜੀ ਦੁੱਖ ਨਾਲ ਕਹਿਣਾ ਚਾਹੁੰਦਾ ਫਿਰ ਤੋਂ ਇਸ ਝਾੜੂ ਵਾਲੀ ਸਰਕਾਰ ਨੇ ਠੱਗੀ ਮਾਰੀ ਬਿਆਨ ਦਿੱਤਾ 20000 ਰੁਪਏ ਕਿਲਾ ਪਰ ਥੱਲੇ ਸ਼ਰਤਾ ਲਾਤੀਆਂ ਚਤ ਕੀ ਲਈ ਜੇ 20% ਤੱਕ 25% ਨੁਕਸਾਨ ਹੋਊਗਾ ਫਿਰ 2000 ਰੁਪਏ ਜੇ 50% ਹੋਊਗਾ 5000 ਰੁਪਏ 2000 ਤੱਕ ਤਾਂ ਪਹੁੰਚਾਈ ਨਹੀਂ ਕਿਸੇ ਨੂੰ ਤੇ ਵੱਡੀ ਗੱਲ ਇਹਨਾਂ ਨੇ ਤਹਿਸੀਲਦਾਰਾਂ ਨੂੰ ਕਹਿਤਾ ਹੈ ਪਟਵਾਰੀਆਂ ਨੂੰ ਕਿ ਕਿਸੇ ਨੇ 100% ਲਿਖਣਾ ਨਹੀਂ ਤੇ ਜਿਹੜੇ ਦੂਜੇ ਵੀ ਜਿਹੜੀਆਂ ਇਹਨਾਂ ਨੇ ਮੌਜੂਦੀ ਗੱਲ ਕੀਤੀ ਹੈ ਪਿਛਲੀ ਵਾਰ ਵੀ ਕੀਤਾ ਸੀ ਪਿਛਲੇ 2 ਸਾਲ ਪਹਿਲੇ ਵੀ ਕੀਤਾ ਸੀ ਉਦੋਂ ਵੀ ਇਹਨਾਂ ਨੇ ਦਿਵਾਨੀ ਨਹੀਂ ਦਿੱਤੀ ਜਿਹੜਾ ਵੱਡਾ ਨੁਕਸਾਨ ਹੈ ਕਈ ਵਿਚਾਰੇ ਜ਼ਮੀਨਾਂ ਕੱਚੀਆਂ ਆ ਬਾਦਰ ਦੇ ਲੋਕਾਂ ਦੀਆਂ ਵੱਡੇ ਬਾਦਲ ਸਾਹਿਬ ਉਹਨਾਂ ਨੂੰ ਵੀ ਮੁਆਵਜ਼ਾ ਦਿੰਦੇ ਸੀ ਪਰ ਇਹਨਾਂ ਨੇ ਪਿਛਲੀ ਵਾਰ ਵੀ ਨਹੀਂ ਦਿੱਤਾ ਤੇ ਹੁਣ ਵੀ ਨਹੀਂ ਦੇਣੀ ਤੋਂ ਜੇ ਠੇਕੇ ਦੇ ਲੰਦੇ ਆ ਜ਼ਮੀਨ ਉਹਨਾਂ ਨੂੰ ਮੁਆਵਜ਼ਾ ਚਾਹੀਦਾ ਹੈ ਪਰ ਉਹ ਪਿਛਲੀ ਵਾਰ ਵੀ ਇਹਨਾਂ ਨੇ ਨਹੀਂ ਦਿੱਤਾ ਹੁਣ ਵੀ ਨਹੀਂ ਦੇਣਾ ਤਾਂ ਇਹ ਕੱਟੀ ਰਹਿ ਜਾਂਦਾ ਉਹਨੂੰ ਕਿਹਾ ਦੇਖ ਰਿਓ ਕੋਈ ਵੀ ਮੁਸ਼ਕਿਲਾ ਚ ਆ ਰਹੇ ਨੇ ਮੈਂ ਹੋਰ ਕੇ ਤੁਸੀਂ ਦੇਖੋ ਹੋਰ ਠੱਗੀ ਇਹਨਾਂ ਦੀ ਹੋਰ ਠੱਗੀ ਇਹਨਾਂ ਨੇ ਕਿਹਾ ਸੀ ਕਿ ਜਿਹਦਾ ਪਿੰਡ ਉਹਦਾ ਖੇਤ ਉਹਦਾ ਪੋਰਟ ਵਾਲੇ ਉੱਥੇ ਵੀ ਪਹੁੰਚ ਗਏ ਹੁਣ ਇਹਨਾਂ ਦਾ ਕੀ ਕਹਿ ਇਹ ਬੰਦ ਹੁਣ ਜਾਣ ਕੇ ਹੁਣ ਆਪ ਮੈਨੇ ਕਰਾਉਣਗੇ ਆ ਜੀ ਆ ਜੀ ਸ਼ੁਰੂ ਕਰਦੇ ਲੋ ਆ ਮਹੀਨਿਆਂ ਤੋਂ ਆ ਆ ਦੇਸ਼ ਆਪਣੀ ਗਲਤੀ ਕੀ ਹੋ ਗਈ ਜਿਨਨੇ ਪੰਜਾਬ ਦੇ ਲੁਟੇਰੇ ਸੀ ਝਾੜੂ 'ਚ ਵੜ ਗਏ ਸੀ ਤੇ ਅੱਜ ਲੁੱਟਣ ਤੇ ਲੱਗੇ ਆ ਦੇਖੋ ਮੈਂ ਇਹਨਾਂ ਨੂੰ ਕਹਿਣਾ ਚਾਹਣਾ ਕਿ ਜੇ ਇਹਨਾਂ ਦੀ ਲੁੱਟ ਨਾ ਰੁਕੀ ਤੇ ਅਜਾ ਤੂਫਾਨ ਪੰਜਾਬ ਖੜਾ ਹੋਊਗਾ ਜਿਹੜਾ ਉਸ ਤੂਫਾਨ ਦਾ ਸਾਹਮਣਾ ਆ ਸਰਕਾਰ ਨਹੀਂ ਕਰ ਸਕੂਗੀ ਆ ਸਰ ਬੀਜੋ ਦੇ ਨਾਲ ਨਾਲ ਉਹ ਡੀਏਪੀ ਖਾਤੇ ਫਟੇ ਲਾ ਦੇਣਾ ਮੈਂ ਪੰਜਾਬ ਨੂੰ ਮੁੱਖ ਮੰਤਰੀ ਨੂੰ ਕਹਿਣਾ ਚਾਹਿਆ ਤੁਸੀਂ ਇਹ ਅਨਾਉਂਸ ਕੀਤਾ ਕਿ ਕਿਸਾਨਾਂ ਨੂੰ ਅਸੀਂ ਬੀਜ ਦੇਵਾਂਗੇ ਕੱਲੇ ਬੀ ਨਹੀਂ ਤੁਹਾਨੂੰ ਡੀਏਪੀ ਵੀ ਦੇਣੀ ਚਾਹੀਦੀ ਹੈ ਤੁਹਾਨੂੰ ਡੀਜ਼ਲ ਵੀ ਦੇਣਾ ਚਾਹੀਦਾ ਸਾਰੇ ਕਿਸਾਨ ਤੇ ਗਰੀਬਾਂ ਨੂੰ ਉਹਨਾਂ ਦੇ ਮਕਾਨ ਵੀ ਬਣਾ ਕੇ ਦੇਣੇ ਚਾਹੀਦੇ ਹੈ ਤੇ ਉਹਨਾਂ ਨੂੰ ਖਾਣ ਵਾਸਤੇ ਵੀ ਦੇਣਾ ਚਾਹੀਦਾ ਆ ਸਾਰੇ ਕੰਮ ਵੱਡੇ ਭਾਲ ਸਾਹਿਬ ਕਰਦੇ ਸੀ ਜੇ ਕੋਈ ਆਫਤ ਆ ਜਾਂਦਾ